ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਇੱਕ ਗੱਲ ਨਾਲ ਸ਼ੁਰੂਆਤ ਕਰਦੇ ਹਾਂ। ਗੱਲਾਂ ਦੋ ਨੇ ਵੈਸੇ, ਪਰ ਜਿਹੜੀ ਇਹ ਆ, ਕਹਿੰਦੇ ज़िंदगी से थोड़ी वफ़ा कीजिए। ਜ਼ਿੰਦਗੀ ਜਿਹੜੀ ਅਸੀਂ ਜਿਉ ਰਹੇ ਹਾਂ ਨਾ, इसके साथ थोड़ी वफ़ा कीजिए, जो नहीं मिला उसे दफ़ा कीजिए। ਸਿੱਧੀ ਗੱਲਬਾਤ। ਦੂਜੀ, हर कोई नहीं होता आपके काबिल। ਸਹੀ ਗੱਲ ਹੈ, ਆਪਣੇ ਆਪ ਨੂੰ ਸਮਝਿਆ ਕਰੋ ਕਿ ਸਾਡੇ ਕਾਬਿਲ ਤੁਸੀਂ ਹੈ ਹੀ ਨਹੀਂ ਸੀ, ਅਸੀਂ ਤੇ ਇੰਨੇ ਮਹਾਨ। हर कोई नहीं होता आपके काबिल, अपने साथ के चाय का मज़ा लीजिए, अपने साथ ही चाय का मज़ा लीजिए। ਜਦੋਂ ਨਾ ਤੁਸੀਂ ਸਿਰਫ ਤੁਸੀਂ ਹੋਵੋ ਤੇ ਚਾਹ ਦਾ ਕੱਪ ਹੋਵੇ ਤਾਂ ਚਾਹ ਦਾ ਸਵਾਦ ਹੀ ਰਹਿੰਦਾ। ਜਦੋਂ ਕੋਈ ਹੋਰ ਬੈਠਾ ਹੋਵੇ ਤੇ ਉਦੋਂ ਚੁਸਕੀ ਨਾਲ ਸਵਾਦ ਆਉਂਦਾ ਤੇ ਗੱਲਾਂ ਦਾ ਸਵਾਦ ਹੁੰਦਾ, ਪਰ ਜਦੋਂ ਖੁਦ ਚਾਹ ਪੀਓ ਤੇ ਸਿਰਫ ਤੁਸੀਂ ਹੁੰਨੇ ਹੋ ਤੇ ਚਾਹ ਦਾ ਸਵਾਦ ਹੁੰਦਾ। ਕਦੇ ਪੀ ਕੇ ਦੇਖਿਓ ਇਕੱਲੇ ਬਹਿ ਕੇ, ਦੋ ਜਣਿਆਂ ਨਾਲ ਡਬਲ ਸਵਾਦ ਹੋ ਜਾਂਦਾ। ਮੈਂ ਇਹ ਨਹੀਂ ਕਹਿੰਦੀ ਕਿ ਇਕੱਲਿਆਂ ਦਾ ਜ਼ਿਆਦਾ ਸਵਾਦ ਹੁੰਦਾ, ਪਰ ਜਿਹੜਾ ਤੁਸੀਂ ਆਪਣੇ ਅੰਦਰ ਆਨੰਦ ਲੈਣਾ ਨਾ, ਉਹ ਇਕੱਲਿਆਂ ਹੀ ਆਉਂਦਾ। ਇਸੇ ਕਰਕੇ ਜਿਹੜੀ ਚੀਜ਼ ਨਹੀਂ ਮਿਲੀ, ਦਫਾ ਕਰੋ, ਮਿਲ ਜੇਗੀ, ਹੋਏਗੀ ਕਰਮਾਂ 'ਚ, ਨਹੀਂ ਹੋਏਗੀ, ਨਹੀਂ ਹੋਏਗੀ ਤੇ ਨਾ ਮਿਲੇ, ਹੋ ਸਕਦਾ ਉਸ ਨਾਲੋਂ ਬੈਸਟ ਮਿਲੇ। ਲੈ, ਇਹ ਤੇ ਕੁਝ ਵੀ ਨਹੀਂ ਸੀ, ਇਹਦੇ ਤੋਂ ਚੰਗਾ ਸੋਚਿਆ ਪਰਮਾਤਮਾ ਨੇ ਸਾਡੇ ਲਈ। ਪਰਮਾਤਮਾ ਕੌਣ? ਸਾਡੀ ਹਿੰਮਤ, ਸਾਡਾ ਵਿਸ਼ਵਾਸ, ਸਾਡੇ ਅੰਦਰ ਚੱਲਦੀ ਸਾਹਾਂ ਦੀ ਲੜੀ, ਜਿਹਦੇ ਤੇ ਅਸੀਂ ਕਹਿੰਦੇ ਆ ਕਿ ਅਸੀਂ ਕਰ ਸਕਦੇ ਹਾਂ, ਅਸੀਂ ਕਰ ਲਵਾਂਗੇ ਇਹ ਚੀਜ਼ਾਂ। ਬੜੀ ਚੰਗੀ, ਬੜੀ ਵਧੀਆ ਗੱਲ ਆ ਕਿ ਬੜੇ ਹੌਸਲੇ ਦੇ ਨਾਲ, ਬੜੀ ਹਿੰਮਤ ਨਾਲ ਲੋਕ ਕਹਿੰਦੇ ਆ ਕਿ ਸਕਸੈਸ ਪਾਉਣ ਲਈ ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਅਸੀਂ ਆਹ ਕੀਤਾ। ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ। ਕਿਉਂ ਕੀਤਾ? ਕਿਉਂਕਿ ਕੁਦਰਤ ਨੇ ਤੁਹਾਨੂੰ ਉਹ ਰਸਤਾ ਦਿੱਤਾ, ਉਹ ਹਿੰਮਤ ਦਿੱਤੀ ਤੇ ਤੁਹਾਨੂੰ ਚੁਣਿਆ ਗਿਆ, ਤੁਹਾਨੂੰ ਚੁਣਿਆ ਗਿਆ ਉਹ ਕੰਮ ਕਰਨ ਦੇ ਲਈ, ਜਾਂ ਤੁਹਾਨੂੰ Luxury life ਦੇਣੀ ਸੀ ਤੁਹਾਡੇ ਸਟਾਰ ਨੇ, ਕੁਦਰਤ ਨੇ, ਤੇ ਤੁਸੀਂ ਉਸ ਚੀਜ਼ ਵਾਲੇ ਪਾਸੇ ਨੂੰ ਤੁਰ ਪਏ। ਬਹੁਤ ਕੁਝ ਹੁੰਦਾ ਕਈ ਵਾਰੀ ਬਹੁਤ ਲੋਕਾਂ ਦੇ ਕੋਲ, ਪਰ ਬਹੁਤਿਆਂ ਲੋਕਾਂ ਨੂੰ ਉਸ ਬਹੁਤੇ ਦਾ ਫਾਇਦਾ ਜਮਾ ਹੀ ਨਹੀਂ ਹੁੰਦਾ। ਤੇ ਕਈ ਵਾਰੀ ਕੋਈ ਜ਼ਿਆਦਾ ਹੁੰਦਾ ਵੀ ਨਹੀਂ, ਕੋਈ ਜ਼ਿਆਦਾ ਗੱਲਬਾਤ ਨਹੀਂ, ਕੋਈ ਜ਼ਿਆਦਾ ਕੁਛ ਨਹੀਂ, ਬੜਾ ਵਧੀਆ ਰਹਿੰਦੇ ਆ ਜੀ, ਬੜਾ ਵਧੀਆ ਜਿਉਂਦੇ ਆ, ਗੱਡੀਆਂ 'ਚ ਘੁੰਮਦੇ ਆ, ਪਤਾ ਹੀ ਨਹੀਂ। ਕਿਉਂ ਨਹੀਂ ਪਤਾ? ਕਿਉਂ ਨਹੀਂ ਪਤਾ? ਕੁਦਰਤ ਹੈ ਨਾ ਮਿਹਰਬਾਨ। ਸਟਾਰ ਵੀ ਤਾਂ ਕੋਈ ਮਾਇਨੇ ਰੱਖਦੇ ਆ, ਵਕਤ ਵੀ ਤੇ ਮਾਇਨੇ ਰੱਖਦਾ ਏ, ਵਕਤ ਹੀ ਮਾਇਨੇ ਰੱਖਦਾ ਅਸਲ 'ਚ। ਸਮਝਣਾ ਪੈਂਦਾ ਏ ਕਿਹਦੀ ਸਰਕਾਰ ਹੈ ਤੇ ਕਿਹਦਾ ਝੰਡਾ ਚੱਕਣਾ ਏ, ਕਿਹਦੀ ਸਰਕਾਰ ਹੈ ਤੇ ਕਿਹਦੇ ਮੁਤਾਬਕ ਚੱਲਣਾ ਏ। ਇਹ ਸਮਝਦਾਰੀ ਦੁਨੀਆ 'ਚ ਤੁਹਾਨੂੰ ਸਕਸੈਸ ਪਾਉਂਦੀ ਏ। ਸਵੇਰ ਦੇ ਟਾਈਮ ਦੀ ਐਨਰਜੀ ਦੁਪਹਿਰੇ ਨਹੀਂ ਕੰਮ ਆਉਂਦੀ, ਦੁਪਹਿਰ ਦੇ ਟਾਈਮ ਦੀ ਐਨਰਜੀ ਰਾਤ ਨੂੰ ਨਹੀਂ ਕੰਮ ਆਉਂਦੀ। ਹਰ ਵਕਤ ਦਾ ਜੇ ਆਪਣਾ ਮਹੱਤਵ ਹੈ ਤਾਂ ਇਹਦਾ ਮਤਲਬ ਕੀ ਹੈ ਕਿ ਵਕਤ ਅਨੁਸਾਰ ਚੱਲਣ ਤੇ ਹੀ ਸਾਡਾ ਮਹੱਤਵ ਹੈ।
ਸਮਝ ਗਏ ਨਾ ਤੁਸੀਂ? ਜੇ ਤੁਸੀਂ ਦੁਨੀਆਦਾਰੀ ਦੇ ਅਸੂਲਾਂ ਨੂੰ ਸਮਝ ਗਏ, ਆਪਣੇ ਆਪ ਨੂੰ ਸਮਝ ਗਏ, ਵਕਤ ਤੇ ਸਟਾਰਸ ਦੀ ਪਾਵਰ ਨੂੰ ਸਮਝ ਗਏ, ਤੁਹਾਡੀ ਦਿੱਤੀ ਹੋਈ ਕੁਦਰਤ ਦੀ ਤੁਹਾਨੂੰ ਦਿੱਤੀ ਪਾਵਰ ਨੂੰ ਸਮਝ ਗਏ, ਤਾਂ ਤੁਸੀਂ ਦੁਨੀਆ ਨਹੀਂ, ਆਪਣੇ ਆਪ ਨੂੰ ਜਿੱਤ ਲਿਆ ਤਾਂ ਦੁਨੀਆ ਆਪਣੇ ਆਪ ਹੀ ਜਿੱਤੀ ਜਾਂਦੀ। ਇਹ ਸੱਚਾਈ ਆ, ਇਹ ਸੱਚਾਈ ਆ ਕਿ ਚੀਜ਼ਾਂ ਉਹੀ ਹੁੰਦੀਆਂ ਨੇ ਜੋ ਅਸੀਂ ਆਪਣੇ ਆਪ ਆਪਣੇ ਵਕਤ ਅਨੁਸਾਰ ਕਰਦੇ ਹਾਂ। ਇਹ ਸੱਚਾਈ ਆ ਜੀ, ਬਿਲਕੁਲ ਸੱਚਾਈ ਆ। ਤੇ ਸੱਚਾਈ ਕਦੋਂ ਸਮਝ ਆਉਂਦੀ ਹੈ? ਇੱਕ ਹੋਰ ਗੱਲ ਸੁਣਾਉਂਦੀ ਆ। ਕਹਿੰਦੇ ਪਾਟੇ ਕੱਪੜੇ ਪਾਈ ਫਿਰਦਾ ਸੀ, ਪਾਟੇ ਕੱਪੜੇ ਪਾਈ ਫਿਰਦਾ ਸੀ, ਰੂਹ ਦੀਆਂ ਗੱਲਾਂ ਦੱਸੀ ਜਾਵੇ। ਪਾਟੇ ਕੱਪੜੇ ਪਾਈ ਫਿਰਦਾ ਸੀ, ਪਰ ਰੂਹ ਦੀਆਂ ਗੱਲਾਂ ਦੱਸੀ ਜਾਵੇ। ਸਾਰਾ ਕੁਝ ਗਵਾ ਕੇ ਆਇਆ ਸੀ, ਪਰ ਰਾਜਿਆਂ ਵਾਂਗੂ ਹੱਸੀ ਜਾਵੇ। ਗਵਾਇਆ ਤੇ ਉਹ ਜੋ ਪਾਇਆ, ਜਦ ਪਾਇਆ ਹੀ ਨਹੀਂ ਤੇ ਗਵਾਇਆ ਕੀ? ਕਿਉਂਕਿ ਦੁਨੀਆਦਾਰੀ ਦੀਆਂ ਚੀਜ਼ਾਂ ਨੇ, ਦੁਨੀਆਦਾਰੀ 'ਚ ਹੀ ਇੰਜੋਏ ਕਰ ਸਕਦੇ ਆ। ਇਹ ਬਹੁਤ ਵੱਡੀ ਗੱਲ ਹੈ। ਦੁਨੀਆਦਾਰੀ ਦੀਆਂ ਚੀਜ਼ਾਂ ਦੁਨੀਆਦਾਰੀ 'ਚ ਹੀ ਇੰਜੋਏ ਕਰ ਸਕਦੇ ਆ। ਇਹ ਦੁਨੀਆ ਦੇ ਤੋਂ ਬਾਅਦ ਦੀ ਕੋਈ ਵੀ ਗੱਲਬਾਤ ਇਹੋ ਜਿਹੀ ਹੈ ਨਹੀਂ ਜਿਹਦੇ ਦੁਆਰਾ ਅਸੀਂ ਕਹਿ ਸਕੀਏ, ਕੀ ਕਹਿ ਸਕੀਏ ਕਿ ਆਹ ਕੀਤਾ, ਉਹ ਕੀਤਾ, ਐਂ ਕੀਤਾ, ਜਿੱਦਾਂ ਕੀਤਾ, ਕਿੱਦਾਂ ਕੀਤਾ ਮਾਇਨੇ ਨਹੀਂ ਰੱਖਦਾ, ਕੀ ਕੀਤਾ ਮਾਇਨੇ ਨਹੀਂ ਰੱਖਦਾ। ਗੱਲ ਇਹ ਆ ਕਿ ਵਕਤ ਅਨੁਸਾਰ ਵਕਤ ਨੇ ਜੋ ਕਰਵਾਇਆ ਉਹ ਅਸੀਂ ਕਰਦੇ ਗਏ। ਜਦੋਂ ਤੁਹਾਨੂੰ ਇਹ ਸਮਝ ਲੱਗ ਗਈ ਨਾ, ਕੁਛ ਚੰਗਾ ਮਾੜਾ ਹੈ ਹੀ ਨਹੀਂ। ਚੰਗੀ ਤੇ ਮਾੜੀ ਸਾਡੀ ਨੀਅਤ ਹੈ, ਚੰਗਾ ਮਾੜਾ ਸਾਡਾ ਮਨ ਹੈ, ਤੇ ਉਹਨੂੰ ਅਸੀਂ ਉਦੋਂ ਹੀ ਸਮਝਾ ਸਕਦੇ ਹਾਂ ਜਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਚਲਾ ਸਕਦੇ ਹਾਂ। ਸਮਝ ਗਏ ਨਾ ਤੁਸੀਂ? ਠੀਕ ਹੈ, ਠੀਕ ਹੈ। ਮੈਂ ਤੁਹਾਨੂੰ ਇੱਕ ਮੁੱਕਦੀ ਗੱਲ ਦੱਸਦੀ ਹਾਂ ਜੋ ਬੜੀ ਸਮਝਦਾਰੀ ਵਾਲੀ ਹੈ ਕਿ ਆਪਣਾ ਹੱਕ ਛੱਡੋ ਨਾ ਤੇ ਦੂਜੇ ਦਾ ਮਾਰੋ ਨਾ। ਠੀਕ ਹੈ, ਓਕੇ। ਕੁਦਰਤ ਨੇ ਸਭ ਕਿਸੇ ਲਈ ਬੜਾ ਵੱਡਾ ਅਸਮਾਨ ਦਿੱਤਾ ਹੈ। ਧਰਤੀ ਪੈਰ ਓਨੇ ਕੁ ਹੀ ਫੈਲਾ ਸਕਦੇ ਹਾਂ, ਧਰਤੀ ਤੇ ਕਬਜ਼ਾ ਓਨਾ ਕੁ ਕਰ ਸਕਦੇ ਹਾਂ ਜਿੰਨਾ ਕੁ ਦੁਨੀਆਦਾਰ ਤੁਹਾਨੂੰ ਕਰਨ ਦਿੰਦੀ ਹੈ, ਕਿਉਂਕਿ ਕਰੀ ਬੈਠੇ ਆ ਸਾਰੇ। ਪੀੜ੍ਹੀ ਦਰ ਪੀੜ੍ਹੀ ਦੇਈ ਜਾਣਾ ਇੱਕ ਦੂਜੇ ਨੂੰ, ਕਾਗਜ਼ਾਂ ਦੇ ਨਾਲ ਲਈ ਜਾਣਾ ਇੱਕ ਦੂਜੇ ਦੀ ਜਗ੍ਹਾ, ਪਰ ਅਸਮਾਨ ਨਹੀਂ ਨਾ ਖਰੀਦਿਆ ਜਾ ਸਕਦਾ, ਅਸਮਾਨ ਨਹੀਂ ਨਾ ਵੇਚਿਆ ਜਾ ਸਕਦਾ, ਅਸਮਾਨ ਤੇ ਸਿਰ ਤੇ ਵੱਡਾ ਛਤਰਾ ਜਾਂ ਸਿਰ ਨੂੰ ਵੱਡਾ ਨਹੀਂ ਨਾ ਕੀਤਾ ਜਾ ਸਕਦਾ, ਪੈਰਾਂ ਦੀ ਲੰਬਾਈ ਚੌੜਾਈ ਜਾਂ ਨਹੀਂ ਨਾ ਵਧਾਈ ਜਾ ਸਕਦੀ, ਤਾਂ ਕੀ ਵਧਾਇਆ ਜਾ ਸਕਦਾ? ਕੁਛ ਵੀ ਨਹੀਂ, ਕੁਛ ਵੀ ਨਹੀਂ। ਉਹੀ ਗੱਲ ਹੈ, ਸਭ ਕੁਛ ਲੁਟਾਇਆ ਸੀ ਤੇ ਰਾਜਿਆਂ ਵਾਂਗ ਹੱਸੀ ਜਾਵੇ, ਕਿਉਂਕਿ ਪਤਾ ਏ ਕਿ ਠੀਕ ਹੈ ਬਈ, ਠੀਕ ਹੈ, ਜੋ ਵਕਤ ਨੇ ਦਿੱਤਾ ਸੀ ਵਕਤ ਨੇ ਹੀ ਲੈ ਲਿਆ, ਵਕਤ ਅਨੁਸਾਰ ਹੀ ਚੱਲਣਾ, ਵਕਤ ਹੀ ਦੇ ਦੇਗਾ ਹੋਏਗਾ। ਤੇ ਇਸ ਕਰਕੇ ਐਵੇਂ ਨਹੀਂ ਟੈਨਸ਼ਨ ਕਰੀਦੀ ਜੋ ਸਾਡੇ ਕਰਮਾਂ 'ਚ ਨਹੀਂ ਹੈ ਨਾ। ਕਰਮਾਂ 'ਚ ਮਤਲਬ ਹੋ ਸਕਦਾ ਇਹ ਨਹੀਂ ਹੈ, ਇਹ ਨਹੀਂ ਹੈ, ਹਰ ਚੀਜ਼ ਸਾਡੇ ਲਈ ਨਹੀਂ ਬਣੀ। ਓਕੇ, ਜਿਹੜੀ ਬਣੀ ਹੈ ਉਹ ਸਾਨੂੰ ਮਿਲ ਜਾਏਗੀ, ਜਿਹੜੀ ਨਹੀਂ ਬਣੀ ਉਹਦੇ ਲਈ ਐਵੇਂ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਹੋਣਾ, ਦਿਮਾਗ ਖਰਾਬ ਕਰਨਾ, ਚਿੰਤਾ ਕਰੀ ਜਾਣਾ, ਰੋਈ ਪਿੱਟੀ ਜਾਣਾ, ਓਕੇ, ਕਿਉਂ ਕਰੀਏ ਬਈ ਅਸੀਂ? ਕੁਦਰਤ ਨੇ ਸਾਡੇ ਲਈ ਬਹੁਤ ਅੱਛਾ, ਇਹ ਵਿਸ਼ਵਾਸ ਤੁਹਾਨੂੰ ਜਤਾਉਣਾ ਪੈਣਾ, ਇਹ ਵਿਸ਼ਵਾਸ ਤੁਹਾਨੂੰ ਕਰਨਾ ਪੈਣਾ, ਕਿਉਂਕਿ ਜੇ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਨਹੀਂ ਕੀਤਾ ਤਾਂ ਫਿਰ ਉਹੀ ਗੱਲ ਕਿ ਬਾਜ ਹੈ ਦੁਨੀਆ, ਬਾਜ, ਬਾਜ ਹੈ ਦੁਨੀਆ। ਕੀ ਕਰਦੀ ਏ? ਪੂਰਾ ਨਿਸ਼ਾਨਾ ਲਾ ਕੇ ਚਪਟੇ ਮਾਰਦੀ ਏ।
ਸਮਝ ਗਏ? ਚਲੋ, ਅੱਜ 5 ਅਗਸਤ 2025 ਦਿਨ ਮੰਗਲਵਾਰ ਦਾ, ਸ਼ੁਕਲ ਪੱਖ ਚੱਲ ਰਿਹਾ, ਇਕਾਦਸ਼ੀ ਤਿਥੀ ਹੈ। ਦੁਪਹਿਰ ਨੂੰ 1:01 ਤੱਕ ਇਕਾਦਸ਼ੀ ਤਿਥੀ ਦਾ ਪੱਖ ਰਹੇਗਾ। ਜੇਸ਼ਟਾ ਨਕਸ਼ਤਰ ਚੱਲੇਗਾ, ਗੰਡਮੂਲ ਬਣੇ ਰਹਿਣਗੇ। 11:23 ਤੱਕ ਜੋ ਹੈ ਜੇਸ਼ਟਾ ਨਕਸ਼ਤਰ। ਤੇ ਅੱਜ ਮੰਗਲਵਾਰ ਵਾਲੇ ਦਿਨ ਗ੍ਰਹਿਾਂ ਦੇ ਮੁਤਾਬਕ ਮੰਗਲਵਾਰ ਵਾਲੇ ਦਿਨ ਤਕਰੀਬਨ 11:23 ਤੋਂ ਹੀ ਧਨੂ ਰਾਸ਼ੀ ਵਿੱਚ ਚੰਦਰਮਾ ਜਾਣਗੇ, ਜੋ ਵ੍ਰਿਸ਼ਚਿਕ ਰਾਸ਼ੀ 'ਚ ਚੱਲਦੇ ਪਏ ਸੀ। ਭਦਰਾ ਜੋ ਹੈ 13:13 ਤੱਕ ਰਹੇਗੀ, ਜੋ ਕੱਲ੍ਹ ਦੀ ਚੱਲਦੀ ਪਈ ਸੀ। ਪਵਿੱਤਰਾ ਇਕਾਦਸ਼ੀ ਦਾ ਵਰਤ ਰਹੇਗਾ। ਗੰਡਮੂਲ ਵਿਚਾਰ ਕੀਤਾ ਜਾਏਗਾ ਪੂਰਾ ਦਿਨ, ਭਾਵੇਂ 1:13 ਮਿੰਟ, ਸੌਰੀ, 11:23 ਤੋਂ ਬਾਅਦ ਚੰਦਰਮਾ ਰਾਸ਼ੀ ਪਰਿਵਰਤਨ ਕਰਕੇ ਧਨੂ ਰਾਸ਼ੀ 'ਚ ਜਾਣਗੇ, ਪਰ ਗੰਡਮੂਲ ਪੂਰਾ ਦਿਨ ਬਣਨਗੇ। ਉਸ ਤੋਂ ਬਾਅਦ ਵੀ ਕੇਤੂ ਦਾ ਨਕਸ਼ਤਰ ਚੱਲ ਪਵੇਗਾ ਤੇ ਉਹ ਜੋ ਨਕਸ਼ਤਰ ਹੈ ਉਹ ਰਹੇਗਾ ਮੂਲ ਨਕਸ਼ਤਰ, ਉਹ ਵੀ ਗੰਡਮੂਲ ਦਾ ਹੀ ਹੈ। ਓਕੇ ਆ। ਤੇ ਗ੍ਰਹਿਾਂ ਦੇ ਮੁਤਾਬਕ, ਸਿਤਾਰਿਆਂ ਦੇ ਮੁਤਾਬਕ ਕਿੱਦਾਂ ਦਾ ਜਾਏਗਾ ਅੱਜ ਦਾ ਦਿਨ, ਇਸ ਤੇ ਚਰਚਾ ਕਰਨ ਤੋਂ ਪਹਿਲਾਂ ਰਾਹੂ ਕਾਲ ਦਾ ਟਾਈਮ ਦੱਸ ਦਿੰਦੇ ਆ ਤੁਹਾਨੂੰ। 3 ਵਜੇ ਤੋਂ ਲੈ ਕੇ 4:30 ਵਜੇ ਦਾ ਟਾਈਮ ਰਾਹੂ ਕਾਲ ਦਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਦੇ ਲਈ ਜੋ ਸਿਤਾਰੇ ਜੀ, 11:23 ਤੋਂ ਬਾਅਦ ਨੌਵੇਂ ਚੰਦਰ ਜਾਏਗਾ, ਅੱਛਾ ਹੋ ਜਾਏਗਾ, ਥੋੜਾ ਰਿਲੈਕਸ ਮਿਲੀ, ਥੋੜਾ ਮਨ ਨੂੰ ਧਰਵਾਸ ਮਿਲੀ। ਤੇ ਸ਼ਸ਼ੋਪੰਜ 'ਚ ਤਾਂ ਤੁਸੀਂ ਹੋ, ਥੋੜੇ ਜਿਹੇ ਕਾਲਾਪਨ ਤੇਜ਼ੀ ਵੀ ਹੈ, ਉਤਾਵਲਾਪਨ ਤੇਜ਼ੀ ਵੀ ਹੈ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੈ। ਮਨ ਧਾਰਮਿਕ ਸੋਚ, ਸਾਤਵਿਕ ਸੋਚ, ਕੋਈ ਉਪਾਅ ਵਗੈਰਾ ਕਰਨ, ਕਿਤੇ ਮੱਥਾ ਟੇਕਣ, ਮਤਲਬ ਕਿ ਚਲੋ ਸ਼ਾਂਤੀ ਦੇ ਲਈ ਮੱਥਾ ਟੇਕ ਆਈਏ ਤੇ ਠੀਕ ਹੈ, ਓਕੇ ਆ। ਕੇਤੂ ਦਾ ਨਕਸ਼ਤਰ ਹੈ ਤਾਂ ਕੁੱਤੇ ਨੂੰ ਰੋਟੀ ਪਾ ਦਿਓ। ਦੂਜੀ ਗੱਲ, ਹਲਕੇ ਰੰਗ ਪਾਇਓ। ਤੇ ਤੀਜਾ, ਮੰਗਲ ਦੀ ਐਨਰਜੀ ਨੂੰ ਸ਼ੁਭ ਕਰਨ ਲਈ, ਵਿਰੋਧੀ ਤੁਹਾਡਾ ਕੁਝ ਨਹੀਂ ਵਿਗਾੜ ਸਕਣਗੇ। ਵੈਸੇ ਗੱਲ ਹੈ ਇਹ ਇੱਕ, ਵਿਗਾੜ ਵੀ ਨਹੀਂ ਰਹੇ ਤੇ ਹਿੰਮਤ ਕਰੋ, ਤੁਹਾਡੇ ਕੰਮ ਤੁਹਾਨੂੰ ਸਕਸੈਸ ਦੇਣਗੇ, ਪੈਸੇ ਵੱਲੋਂ ਸੌਖੇ ਰਹੋਗੇ। ਟੌਰਸ ਯਾਨੀ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੰਦਰ 8ਵੇਂ ਸਥਾਨ ਵਿੱਚ 11:23 ਤੋਂ ਬਾਅਦ ਜਾਏਗਾ। ਉਸ ਤੋਂ ਪਹਿਲਾਂ ਪਹਿਲਾਂ ਆਪਣੇ ਕੰਮ ਨਿਬੇੜ ਲਓ, ਆਪਣੇ ਕੰਮਾਂ ਕਾਰਾਂ ਦਾ ਤਰਕੀਬ ਬਣਾ ਕੇ ਚੱਲੋ ਤੇ ਐਵੇਂ ਹੀ ਕੱਲ੍ਹ ਤੇ ਕੱਲ੍ਹ ਤੇ ਟਾਲਣਾ ਕੋਈ ਚੰਗੀ ਗੱਲ ਨਹੀਂ ਹੈ। ਕੰਮ ਹੀ ਹੱਥੋਂ, ਕਈ ਵਾਰੀ ਗੱਲ ਹੀ ਹੱਥੋਂ ਨਿਕਲ ਜਾਂਦੀ ਆ, ਇਹ ਧਿਆਨ ਰੱਖਣਾ ਤੁਸੀਂ। ਤੇ ਪੀਲਾ ਚੰਦਨ ਮੱਥੇ ਤੇ ਲਾ ਲੈਣਾ ਹੈ ਤੇ ਗਾਂ ਨੂੰ ਰੋਟੀ ਪਾ ਦੇਣੀ ਹੈ, ਸ਼ੁੱਕਰ ਸ਼ੁਭ ਹੋ ਜਾਏਗਾ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦੇਣੀ ਹੈ, ਸਿਹਤ ਦਾ ਧਿਆਨ ਰੱਖਣਾ ਹੈ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲੇ ਜੀ, ਚੰਦਰ ਅੱਛਾ ਹੋ ਜਾਏਗਾ, 11:23 ਤੋਂ ਬਾਅਦ ਸੱਤਵੇਂ ਸਥਾਨ 'ਚ ਆਏਗਾ। ਬਿਜ਼ਨਸ, ਵਪਾਰ, ਕੰਮਕਾਰ ਜਾਂ ਪੈਸੇ ਦੇ ਲੈਣ ਦੇਣ ਦੀ ਸੰਬੰਧੀ ਕੋਈ ਡੀਲ ਕਰਨੀ ਉਹ ਕਰ ਸਕਦੇ ਹੋ ਤੁਸੀਂ। ਕੌਨਫੀਡੈਂਸ ਬਣੇਗਾ, ਵਿਆਹ ਸ਼ਾਦੀ ਰਿਸ਼ਤੇ ਲਈ ਵੀ ਚੰਗਾ, ਪ੍ਰੇਮ ਸੰਬੰਧਾਂ ਵਿੱਚ ਪਈਆਂ ਦੂਰੀਆਂ ਵੀ ਹੁਣ ਠੀਕ ਹੁੰਦੀਆਂ ਜਾਣਗੀਆਂ। ਕੈਂਸਰ ਕਰਕ ਰਾਸ਼ੀ, ਕਰਕ ਰਾਸ਼ੀ ਵਾਲਿਆਂ ਦੇ ਕੋਈ ਕਦੇ ਬੈਕ ਪੇਨ ਤੇ ਕਦੇ ਕੁਛ, ਯਾਨੀ ਸਿਹਤ ਲਈ ਸਿਤਾਰੇ ਥੋੜੇ ਢਿੱਲੇ, ਕਦੇ ਸਿਰ 'ਚ ਦਰਦ ਤੇ ਜ਼ਿਆਦਾ ਬੋਲਣ ਨਾਲ ਐਨਰਜੀ ਜ਼ਿਆਦਾ ਵੇਸਟ ਹੁੰਦੀ ਆ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਤੇ ਅੱਜ ਥੋੜਾ ਜਿਹਾ ਘੱਟ ਬੋਲਣਾ ਹੈ ਤੇ ਚਾਂਦੀ ਆਪਣੇ ਕੋਲ ਰੱਖਣੀ ਅਗਰ ਯਾਤਰਾ ਕਰਨੀ ਹੈ ਤਾਂ। ਲੀਓ ਸਿੰਘ ਰਾਸ਼ੀ ਦੇ ਸਿਤਾਰੇ ਚੰਗੇ ਆ, ਕੰਮਕਾਰ ਦੀ ਸਥਿਤੀ ਤੁਹਾਡੀ ਅੱਛੀ ਬਣੀ ਹੋਈ ਹੈ।
ਰਿਜ਼ਲਟ ਅੱਛਾ ਨਹੀਂ ਆ ਰਿਹਾ। ਇਹ ਸਹੀ ਗੱਲ ਹੈ ਤੁਹਾਡੀ ਕਿ ਤੁਹਾਨੂੰ ਜੋ ਮਿਹਨਤ ਕਰਦੇ ਹੋ ਉਸ ਦਾ ਉਨਾ ਫਲ ਨਹੀਂ ਮਿਲ ਰਿਹਾ, ਪਰ ਇਹਦਾ ਮਤਲਬ ਇਹ ਨਹੀਂਗਾ ਕਿ ਆਪਾਂ ਕਹੀਏ ਕਿ ਕੰਮਕਾਰ ਹੀ ਠੀਕ ਨਹੀਂ ਚੱਲ ਰਿਹਾ, ਹਨਾ। ਰਿਜ਼ਲਟ ਅੱਛਾ ਨਹੀਂ ਮਿਲ ਰਿਹਾ, ਇਹ ਕਹਿ ਸਕਦੇ ਹਾਂ। ਤੁਹਾਡੀ ਭੱਜ ਨੱਠ ਪੂਰਾ 99 ਤੇ ਜਾ ਕੇ ਕੰਮ ਖਰਾਬ ਹੋ ਰਿਹਾ, ਇਹ ਠੀਕ ਆ, ਹਨਾ। ਤਾਂ ਕੀ ਕਰਨਾ ਤੁਸੀਂ? ਕੇਤੂ ਦਾ ਹੀ ਨਕਸ਼ਤਰ ਹੈ ਤੇ ਚੰਦਰ ਅੱਜ ਤੁਹਾਡੇ ਪੰਜਵੇਂ ਸਥਾਨ 'ਚ ਜਾਏਗਾ। ਔਲਾਦ ਦੀ ਸੈਟਿੰਗ ਲਈ ਕਿਤੇ ਕੋਈ ਗੱਲਬਾਤ ਕਰਨੀ ਹੈ, ਕੋਈ ਰਿਸ਼ਤੇ ਦੀ ਗੱਲ ਕਰਨੀ ਹੈ, ਤਾਂ ਉਹਦੇ ਲਈ ਸਿਤਾਰੇ ਸ਼ੁਭ ਨੇ, ਰਿਸ਼ਤਾ ਹੋ ਵੀ ਜਾਏਗਾ ਤੇ ਰਿਸ਼ਤੇ ਸੰਬੰਧੀ ਕੀਤੀ ਗਈ ਭੱਜ ਨੱਠ ਵੀ ਚੰਗਾ ਰਿਜ਼ਲਟ ਦੇਵੇਗੀ। ਤਾਂ ਇੱਕ ਤੁਸੀਂ ਕੰਮ ਜ਼ਰੂਰ ਕਰੋ, ਮਿਸ਼ਰੀ ਦਾ ਸੇਵਨ ਕਰੋ ਜਾਂ ਮਿਸ਼ਰੀ ਬੱਚਿਆਂ ਨੂੰ ਵੰਡ ਦਿਓ। ਵਰਗੋ, ਕੰਨਿਆ ਰਾਸ਼ੀ ਵਾਲਿਆਂ ਦੇ ਭੱਜ ਨੱਠ ਬਣੀ ਹੈ ਕੰਮਕਾਰ ਨੂੰ ਲੈ ਕੇ, ਕਦੇ ਬੀਪੀ ਵੱਧ ਰਿਹਾ, ਕਦੇ ਘਟ ਰਿਹਾ ਤੇ ਪ੍ਰਾਪਰਟੀ ਦੀ ਸੇਲ ਪਰਚੇਜ ਲਈ ਕੋਈ ਦੀ ਕੋਈ ਕੁਛ ਕਹਿ ਰਿਹਾ ਤੇ ਕਦੀ ਕੁਛ ਕਹਿ ਰਿਹਾ ਤੇ ਰਿਸ਼ਤੇ ਥੋੜ੍ਹੇ ਜਿਹੇ ਤੁਹਾਡੇ ਖਰਾਬ ਹੋ ਰਹੇ ਆ। ਭੈਣ ਭਾਈ ਘਰ 'ਚ ਰਿਸ਼ਤੇਦਾਰ ਆ ਸਕਦੇ ਆ, ਤੁਸੀਂ ਵੀ ਕਿਤੇ ਜਾ ਸਕਦੇ ਹੋ। ਚੰਗੇ ਆ ਸਿਤਾਰੇ। ਮਾਤਾ ਦੀ ਸਿਹਤ ਵੀ ਠੀਕ ਹੁੰਦੀ ਜਾਏਗੀ, ਟੈਨਸ਼ਨ ਨਾ ਕਰੋ। ਤੇ ਨਕਸ਼ਤਰ ਜੋ ਹੈ ਕੇਤੂ ਦਾ, ਉਹ ਮਿੱਤਰ ਨਹੀਂ ਹੈ ਤੇ ਉਹਦੇ ਲਈ ਤੁਸੀਂ ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰ ਦੇਣੇ ਆ। ਲਿਬਰਾ, ਤੁਲਾ ਰਾਸ਼ੀ ਲਈ ਸਿਤਾਰੇ ਯਾਤਰਾ ਲਈ ਤੁਹਾਡੇ ਵੀ ਚੰਗੇ ਆ, ਵਿਦੇਸ਼ ਲਈ ਚੰਗੇ ਆ। ਕੋਈ ਬਾਹਰੋਂ ਕੋਈ ਰਿਸ਼ਤੇਦਾਰ ਦੇ ਨਾਲ ਕੋਈ ਲੈਣ ਦੇਣ ਪੈਸੇ ਦਾ, ਉਹਦੇ ਲਈ ਵੀ ਚੰਗਾ, ਯਾਨੀ ਵਿਦੇਸ਼ ਤੋਂ ਪੈਸੇ ਲਈ, ਵਿਦੇਸ਼ ਚੋਂ ਤੁਸੀਂ ਤਾਂ ਕੰਮ ਕਾਰ ਚੇਂਜ ਕਰਨ ਲਈ ਵੀ ਚੰਗਾ ਹੈ। ਵਿਦਿਆਰਥੀਆਂ ਨੂੰ ਆਪਣਾ ਕੰਮ ਪਹਿਲ ਦੇ ਆਧਾਰ ਤੇ ਪੜ੍ਹਾਈ ਵੀ ਕਰਨੀ ਚਾਹੀਦੀ ਹੈ, ਨਾਲੋਂ ਨਾਲ ਕੰਮ ਵੀ ਕਰਨਾ ਚਾਹੀਦਾ। ਬਸ ਦੂਸਰੀ ਗੱਲ ਧਿਆਨ ਰੱਖਣ ਵਾਲੀ ਇਹ ਆ ਕਿ ਜਦੋਂ ਤੀਜੇ ਜਾਏਗਾ ਚੰਦਰ ਤਾਂ ਯਾਤਰਾ ਵੀ ਲਈ ਵੀ ਸਿਤਾਰੇ ਸ਼ੁਭ ਹੀ ਹੋ ਜਾਣਗੇ, ਨੁਕਸਾਨ ਵਾਲੀ ਨਹੀਂ ਕੋਈ ਗੱਲ, ਪਰ ਧਿਆਨ ਰੱਖੋ ਨਾਭੀ ਰੰਗ ਅੱਜ ਨਹੀਂ ਪਾਉਣਾ। ਤੇ ਦੂਜਾ ਐਲੀਗੇਸ਼ਨ, ਤੋਹਮਤ ਤੋਂ ਬਚਣਾ, ਐਵੇਂ ਹੀ ਬਿਨਾਂ ਵਜ੍ਹਾ ਤੋਂ ਤੋਹਮਤ ਲੱਗ ਜਾਏਗੀ, ਨੁਕਸਾਨ ਹੋ ਜਾਏਗਾ। ਸਕਾਰਪੀਓ, ਵ੍ਰਿਸ਼ਚਿਕ ਰਾਸ਼ੀ, ਸਿਹਤ ਦਾ ਧਿਆਨ ਰੱਖੋ, ਜਿੱਦ ਕੇ ਅੜ ਕੇ ਕੋਈ ਕੰਮ ਨਾ ਕਰੋ। ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਹੁਣ ਚੰਦਰ ਦੂਸਰੇ ਸਥਾਨ ਵਿੱਚ ਜਾਏਗਾ ਤਾਂ ਪੈਸਾ ਚੰਗਾ, ਕੰਮਕਾਰ ਚੰਗਾ, ਥੋੜ੍ਹੀ ਥਕਾਵਟ ਜਿਹੀ ਮਹਿਸੂਸ ਹੋਏਗੀ, ਪਰ ਸਮੇਂ ਸਿਰ ਖਾਣਾ ਖਾਣ ਨਾਲ ਸਿਹਤ ਵੀ ਸਹੀ ਰਹੇਗੀ ਤੇ ਦਿਮਾਗ ਵੀ ਸਹੀ ਰਹੇਗਾ। ਤਾਂ ਥੋੜ੍ਹਾ ਸੈਰ ਵੀ ਜ਼ਰੂਰੀ ਹੈ ਤਾਂ ਕਿ ਬੁੱਧ ਜੋ ਹੈ ਉਹ ਸੂਰਜ ਨਾਲ ਬਿਰਾਜਮਾਨ ਹੈ ਤੁਹਾਡੇ, ਜੋ ਚੱਲ ਰਿਹਾ ਜੀ ਤੁਹਾਡੇ ਨੌਵੇਂ ਸਥਾਨ ਵਿੱਚ, ਉਹ ਵਧੀਆ ਹੈ। ਤਾਂ ਕਹਿ ਸਕਦੇ ਹਾਂ ਧਨ, ਬਿਜ਼ਨਸ, ਕੰਮ ਕਾਰ ਲਈ ਅੱਜ ਦਾ ਦਿਨ ਚੰਗਾ ਜਾਣ ਵਾਲਾ ਹੈ। ਸੈਜੀਟੇਰੀਅਸ, ਧਨੂ ਰਾਸ਼ੀ, ਸਿਤਾਰੇ ਧਨੂ ਰਾਸ਼ੀ ਵਾਲਿਆਂ ਦੇ ਚੰਗੇ, ਕੇਤੂ ਦਾ ਨਕਸ਼ਤਰ ਮਿੱਤਰ। ਖਾਸ ਤੌਰ ਤੇ ਪੜ੍ਹਾਈ ਲਈ, ਸਟੱਡੀ ਲਈ, ਵੀਜ਼ਾ ਲਵਾਉਣ ਲਈ ਤੁਹਾਡੇ ਸਿਤਾਰੇ ਚੰਗੇ ਆ, ਕੰਮਕਾਰ ਅੱਛਾ ਹੁੰਦਾ ਜਾਏਗਾ, ਰਿਸ਼ਤੇ ਲਈ ਵੀ ਵਧੀਆ ਨੇ। ਮਾਨਸਿਕ ਕਲਪਾਹਟ ਥੋੜ੍ਹੀ ਘਟੀ, ਥੋੜ੍ਹਾ ਕੰਮਕਾਰ ਦੀ ਸਥਿਤੀ ਠੀਕ ਹੋਈ, ਥੋੜ੍ਹਾ ਰਿਲੈਕਸ ਮਿਲੀ ਤੁਹਾਨੂੰ ਹਰ ਚੀਜ਼ ਤੋਂ, ਪਰ ਪੇਟ ਸੰਬੰਧੀ ਤੇ ਦਿਮਾਗ ਸੰਬੰਧੀ ਤੇ ਜੋੜਾਂ ਸੰਬੰਧੀ ਦਰਦ ਜੋ ਤੁਹਾਨੂੰ ਹੋ ਰਿਹਾ ਸੀ, ਉਹਦੇ ਲਈ ਕੀੜੀਆਂ ਨੂੰ ਸ਼ੱਕਰ ਆਟਾ ਪਾ ਦਿਓ। ਕੈਪਰੀਕੌਰਨ, ਮਕਰ ਰਾਸ਼ੀ ਦੀ ਥੋੜ੍ਹੀ ਜਿਹੀ ਕਲਪਾਹਟ ਖਰਚਿਆਂ ਨੂੰ ਲੈ ਕੇ, ਧਨ ਨੂੰ ਲੈ ਕੇ ਹੋਣ ਵਾਲੀ ਆ। ਪੈਸੇ ਦਾ ਲੈਣ ਦੇਣ ਕਰਨਾ ਸੀ ਤੇ ਪੈਸੇ ਕਿਤੋਂ ਮਿਲ ਨਹੀਂ ਰਹੇ, ਕਿਤੋਂ ਆ ਨਹੀਂ ਰਹੇ, ਇੱਦਾਂ ਦੀ ਐਨਰਜੀ ਹੈ ਤੁਹਾਨੂੰ। ਕੇਤੂ ਦਾ ਨਕਸ਼ਤਰ ਹੈ, ਭੇਤ ਤੇ ਦਿਓ ਨਾ ਕਿਸੇ ਨੂੰ, ਇਹ ਤੇ ਜ਼ਰੂਰੀ ਹੈ ਕਿ ਭੇਤ ਨਹੀਂ ਦੇਣੇ। ਤੇ ਦੂਜੀ ਗੱਲ ਇਹ ਹੈ ਕਿ ਸ਼ਨੀ ਨੂੰ ਸ਼ੁਭ ਕਰਨ ਲਈ ਦੁੱਧ ਮੱਥੇ ਤੇ ਲਾਣਾ। ਤੇ ਤੀਜੀ ਗੱਲ, ਕੇਤੂ ਦੇ ਨਕਸ਼ਤਰ ਨੂੰ ਸ਼ਾਂਤ ਕਰਨ ਦੇ ਲਈ ਤੁਸੀਂ ਕੀ ਕਰੋ, ਕਿਸੇ ਵੀ ਧਾਰਮਿਕ ਸਥਾਨ ਤੇ ਪੀਲੇ ਫੁੱਲ ਜਾਂ ਪੀਲੀ ਦਾਲ ਚੜ੍ਹਾ ਦਿਓ। ਅਕਿਊਰਸ ਯਾਨੀ ਕੁੰਭ ਰਾਸ਼ੀ ਦੇ ਸਿਤਾਰੇ, ਸਿਤਾਰੇ ਚੰਗੇ, ਪਰ ਮਾਤਾ ਦੀ ਸਿਹਤ ਥੋੜ੍ਹੀ ਵਿਗੜ ਸਕਦੀ ਹੈ, ਘਰ 'ਚ ਬਜ਼ੁਰਗਾਂ ਦੀ ਸਿਹਤ ਖਰਾਬ ਹੋ ਸਕਦੀ ਹੈ ਕਿਸੇ ਦੀ, ਜਿਸ ਕਰਕੇ ਥੋੜ੍ਹੀ ਉਦਾਸੀ ਤੇ ਥੋੜ੍ਹੀ ਪਰੇਸ਼ਾਨੀ ਵੀ ਵੱਧ ਸਕਦੀ ਹੈ। ਇੱਕ ਤੇ ਜ਼ਰੂਰੀ ਹੈ ਆਪਣੀ ਬਾਣੀ 'ਚ ਮਿਠਾਸ ਰੱਖਣਾ ਤੇ ਦੂਜਾ ਸਭ ਤੋਂ ਜ਼ਰੂਰੀ ਕੰਮ ਕੀ ਹੈ, ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰਨਾ ਤੇ ਦਿਨ ਵਧੀਆ ਜਾਵੇ। ਇਸ ਦੇ ਲਈ ਤੁਸੀਂ ਪਤਾਸੇ ਦਾ ਸੇਵਨ ਵੀ ਕਰ ਸਕਦੇ ਹੋ ਤੇ ਹਲਕੇ ਰੰਗ ਪਾਉਣੇ ਆ। ਪਾਈਸਿਸ ਮੀਨ ਰਾਸ਼ੀ ਦੇ ਸਿਤਾਰੇ ਚੰਗੇ, ਅੱਛੇ ਲੋਕਾਂ ਨਾਲ ਕੋਈ ਮੀਟਿੰਗ ਦਾ ਕੋਈ ਕੋਸ਼ਿਸ਼ ਕਰ ਰਹੇ ਸੀ ਤੁਸੀਂ ਤਾਂ ਉਹ ਹੋ ਜਾਏਗੀ। ਉਹਦੇ ਨਾਲ ਕੰਮਕਾਰ ਜੋ ਰੁਕੇ ਸੀ ਤਾਂ ਉਹ ਵੀ ਉਹਨਾਂ ਦੀ ਮਦਦ ਨਾਲ ਅੱਗੇ ਵੱਧ ਜਾਣਗੇ। ਐਨਰਜੀ ਤੁਹਾਡੀ ਬਿਲਕੁਲ ਅੱਛੀ ਰਹੇਗੀ, ਕੌਨਫੀਡੈਂਸ ਵੀ ਪੂਰਾ ਬਣਿਆ ਰਹੇਗਾ। ਨਵਾਂ ਵਾਹੀਕਲ ਲੈਣ ਲਈ, ਨਵਾਂ ਘਰ ਖਰੀਦਣ ਲਈ, ਨਵਾਂ ਕੰਮ ਕਾਰ ਲਈ ਜੋ ਤੁਸੀਂ ਸੋਚ ਰਹੇ ਹੋ ਕਿ ਕੋਈ ਨਵੇਂ ਸਿਰੇ ਨਾਲ ਪਾਰਟਨਰਸ਼ਿਪ ਵਿੱਚ ਕੰਮਕਾਰ ਕੀਤਾ ਜਾਵੇ, ਕਿਸੇ ਨਾਲ ਮਿਲ ਕੇ ਕੀਤਾ ਜਾਵੇ, ਤਾਂ ਉਹਦੇ ਲਈ ਸਿਤਾਰੇ ਤੁਹਾਡੇ ਬਿਲਕੁਲ ਚੰਗੇ ਚੱਲਦੇ ਪਏ ਆ। ਕੋਈ ਨੁਕਸਾਨ ਵਾਲੀ ਗੱਲਬਾਤ ਹੈ ਨਹੀਂ ਹੈ। ਬਸ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਤੇ ਜਾਣਾ ਹੈ ਤੇ ਤਾਂਬੇ ਦਾ ਪੈਸਾ ਵੀ ਕੋਲ ਰੱਖ ਸਕਦੇ ਹੋ, ਕਾਲਾ ਨੀਲਾ ਰੰਗ ਨਾ ਪਾਇਓ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਲੌਜੀਕਲੀ ਦੱਸਿਆ ਕਿ ਕਿੱਦਾਂ ਗ੍ਰਹਿਾਂ ਨੂੰ ਸਹੀ ਕਰਕੇ ਆਪਾਂ ਇਹਨਾਂ ਦਾ ਸ਼ੁਭ ਫਲ ਲੈ ਸਕਦੇ ਹਾਂ, ਦਿਨ ਨੂੰ ਅੱਛਾ ਬਣਾ ਸਕਦੇ ਹਾਂ। ਨਾਲ ਹੀ ਵਾਸਤੂ ਦੇ ਮੁਤਾਬਕ ਆਪਾਂ ਤੁਹਾਨੂੰ ਅੱਜ ਕੱਲ੍ਹ ਦੱਸ ਰਹੇ ਹਾਂ ਕਿ ਕਿਹੜੀ ਦਿਸ਼ਾ ਕਿਸ ਐਨਰਜੀ ਨਾਲ ਸੰਬੰਧਿਤ ਰੱਖਦੀ ਹੈ, ਤਾਂ ਕਿ ਤੁਸੀਂ ਆਪਣਾ ਵਾਸਤੂ ਆਪ ਹੀ ਕਰ ਸਕੋ, ਤੁਹਾਨੂੰ ਪਤਾ ਲੱਗ ਜਾਵੇ। ਇਹ ਠੀਕ ਹੈ ਕਿ ਡੂੰਘੀਆਂ ਗੱਲਾਂ ਡਾਕਟਰ ਨੂੰ ਹੀ ਪਤਾ ਹੁੰਦੀਆਂ ਨੇ, ਭਾਵੇਂ ਆਨਲਾਈਨ ਸਭ ਕੁਝ ਪਿਆ ਹੋਵੇ, ਇਹ ਵੀ ਸਮਝਦੇ ਹੋ ਨਾ ਤੁਸੀਂ। ਤੇ ਚਲੋ ਫਿਰ ਵੀ ਥੋੜ੍ਹੀ ਬਹੁਤੀ ਸਮਝ ਹੋਣੀ ਚਾਹੀਦੀ ਹੈ। ਹੁਣ ਦਵਾਈਆਂ ਦਾ ਪਤਾ ਹੋਵੇ, ਜੇ ਸਿਰ ਦੁਖਦਾ ਹੋਵੇ, ਉਹਦੇ ਲਈ ਤਾਂ ਆਪਾਂ ਡਾਕਟਰ ਕੋਲ ਨਹੀਂ ਨਾ ਜਾਵਾਂਗੇ, ਹਨਾ? ਤੇ ਉਹਦੇ ਲਈ ਤੇ ਆਪਾਂ ਸਿਰ ਦੁਖਦੇ ਦੀ ਗੋਲੀ ਲੈ ਹੀ ਸਕਦੇ ਹਾਂ। ਨਜ਼ਲਾ ਜ਼ੁਕਾਮ ਹੋਵੇ ਤੇ ਸਟੀਮ ਲੈ ਸਕਦੇ ਹਾਂ, ਉਹਦੇ ਵਿੱਚ ਥੋੜ੍ਹੀ ਜਿਹੀ ਉਹ ਪਾ ਸਕਦੇ। ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ। ਬਸ ਇਹੀ ਚੀਜ਼ਾਂ ਮੈਂ ਤੁਹਾਨੂੰ ਦੱਸਣੀਆਂ ਨੇ ਤੇ ਥੋੜ੍ਹਾ ਬਹੁਤਾ ਤੁਸੀਂ ਆਪ ਕਰ ਸਕੋ, ਤਾਂ ਕਿ ਤੁਹਾਨੂੰ ਸਭ ਨੂੰ, ਪਰਮਾਤਮਾ ਕਰੇ ਸਭ ਨੂੰ ਸੁੱਖ ਦਾ ਸਾਹ ਆਵੇ। ਕਿਹੜਾ ਵਾਰ-ਵਾਰ ਆਉਣਾ ਦੁਨੀਆ 'ਚ, ਤੇ ਛੋਟੀ ਮੋਟੀ ਜੋ ਪਰੇਸ਼ਾਨੀ ਹੈ ਉਹ ਤੁਸੀਂ ਆਪ ਹੀ ਠੀਕ ਕਰ ਸਕੋ। ਚਲੋ, ਪੈਸੇ ਦੀ ਕਮੀ, ਕਈ ਵਾਰੀ ਆਪਾਂ ਨੂੰ ਲੱਗਦਾ ਕਿ ਪੈਸੇ ਦੀ ਸਾਰੀ ਉਮਰ ਕਮੀ ਹੀ ਰਹੀ ਹੈ, ਇਹ ਖੁੱਲ੍ਹ ਕੇ ਨਾ ਖਰਚਿਆ ਨਾ ਆਇਆ। ਆਉਣਾ ਤੇ ਚਲੋ ਐ ਨਹੀਂ ਕਿ ਜਦੋਂ ਮੈਂ ਤੁਹਾਨੂੰ ਦੱਸੂੰਗੀ ਉਹਦੇ ਨਾਲ ਛੱਪੜ ਫਟ ਜਾਣੇ ਆ, ਪਰ ਕੰਮ ਕਾਰ ਕੋਈ ਨਹੀਂ ਰੁਕੇਗਾ ਇਹਦੇ ਨਾਲ। ਉਹ ਕਿੱਦਾਂ? ਸਾਊਥ ਈਸਟ ਯਾਨੀ ਪੂਰਬ ਦੱਖਣ, ਕੰਪਾਸ ਸੈਂਟਰ 'ਚ ਰੱਖ ਕੇ ਪੂਰਬ ਦੱਖਣ ਕੋਨੇ ਨੂੰ ਦੇਖੋ ਤੁਸੀਂ। ਉਸ ਜਗ੍ਹਾ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਲੈਕ ਕਲਰ ਦੀ ਯਾਨੀ ਕਾਲੇ ਰੰਗ ਦੀ ਚੀਜ਼ ਉੱਥੇ ਨਾ ਰੱਖੋ। ਰੈੱਡ, ਪਿੰਕ, ਗਾਜਰੀ, ਲਾਈਟ ਬਰਾਊਨ ਕਲਰ ਉਸ ਜਗ੍ਹਾ ਤੇ ਕਰਾਓ, ਠੀਕ। ਤੇ ਸਾਊਥ ਈਸਟ ਦੀ ਦਿਸ਼ਾ ਨੂੰ ਬਿਲਕੁਲ ਸਾਫ਼ ਰੱਖਣਾ, ਠੀਕ। ਥੋੜ੍ਹੀ ਦੇਰ ਦਿਨ ਦੇ ਵਿੱਚ ਉੱਥੇ ਬੈਠਣਾ ਤੁਹਾਡੀ Luxury life ਨੂੰ ਪ੍ਰਮੋਟ ਕਰੇਗਾ।
ਸਮਝ ਕੇ ਥੋੜੇ ਦਿਨ ਕਰਕੇ ਦੇਖੋ। ਲਾਈਫ ਜੋ ਹੈ, ਅੱਛਾ, ਪੈਸਾ ਕਾਹਦੇ ਲਈ ਚਾਹੀਦਾ? ਸੁੱਖ ਲੈਣ ਲਈ। ਸੁੱਖ ਲੈਣ ਲਈ ਪੈਸਾ ਚਾਹੀਦਾ ਨਾ, ਪੈਸਾ ਰੱਖਣ ਨੂੰ ਜਾਂ ਬੈਂਕ 'ਚ ਪਿਆ ਤੇ ਉਹ ਕਾਹਦਾ ਪੈਸਾ ਹੈ, ਹਨਾ? ਤੇ ਇਸ ਕਰਕੇ Luxury life ਚਾਹੀਦੀ ਹੈ, ਤਾਂ ਉਹਦੇ ਲਈ ਤੁਹਾਨੂੰ ਕੀ ਕਰਨਾ ਹੈ? ਸਾਊਥ ਈਸਟ ਦਿਸ਼ਾ ਵਿੱਚ ਥੋੜੀ ਦੇਰ ਬੈਠਣਾ ਹੈ, ਵਧੀਆ ਹੁੰਦਾ ਜੀ। ਸਤਿ ਸ਼੍ਰੀ ਅਕਾਲ।